ਹਾਂਜੀ ਬਾਬਿਓ, ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਬਾਈ ਰਤੀਏ ਤੋਂ ਪਹੁੰਚੇ ਆਪਣੇ ਕੋਲੇ ਕਰਾਹੇ ਡਿਲੀਵਰੀ ਲੈਣ। 8 ਫੁੱਟ ਤੇ 2.5 ਫੁੱਟ ਕਰਾਹ ਦਾ ਸਾਈਜ਼ ਆ। ਜੇ ਵਜਨ ਦੀ ਗੱਲ ਕਰੀਏ, 2 ਕੁਇੰਟਲ 30 35 ਕਿਲੋ ਦੇ ਨੀਅਰ ਅਬਾਊਟ ਕਰਾਹੇ ਦਾ ਵਜਨ ਆ। ਸਪੈਸ਼ਲ ਮਾਡਲ ਕਰਾਹਾ ਬਾਈਆਂ ਨੇ ਬਣਵਾਇਆਗਾ ਡਬਲ ਘੋੜੀ ਦੇ ਵਿੱਚ। ਸੋ ਬਾਈਆਂ ਨਾਲ ਗੱਲਬਾਤ ਕਰਦੇ ਆ ਆਪਾਂ, ਕਿਵੇਂ ਦਾ ਐਕਸਪੀਰੀਅੰਸ ਰਿਹਾ, ਕਿਹੇ ਦੀ ਡੀਲ ਲੱਗੀ, ਸਾਰੀ ਗੱਲਬਾਤ ਬਾਈ ਨੂੰ ਆਪਾਂ ਪੁੱਛਦੇ ਆ। ਹਾਂਜੀ ਬਾਈ ਜੀ, ਕੀ ਹਾਲ ਆ?
ਬਹੁਤ ਵਧੀਆ ਵੀਰੇ।
ਠੀਕ ਹੈ ਬਾਈ ਜੀ, ਕਿਵੇਂ ਲੱਗਿਆ ਤੁਹਾਨੂੰ ਕਰਾਹਾ?
ਕਰਾਹਾ ਬਾਈ ਅਸੀਂ ਵੀਡੀਓ 'ਚ ਦੇਖਿਆ ਸੀ ਤੁਹਾਡਾ।
ਠੀਕ ਹੈ ਜੀ।
ਪਰ ਅਸਲੀਅਤ 'ਚ ਦੇਖ ਕੇ ਉਦੋਂ ਹੀ ਵਧੀਆ ਲੱਗਿਆ।
ਠੀਕ ਹੈ ਜੀ।
ਬਾਕੀ ਤੁਹਾਡੇ ਕਰਾਹੇ ਸਾਡੇ ਏਰੀਏ 'ਚ ਕਾਫੀ ਗਏ ਆ।
ਠੀਕ ਹੈ ਜੀ।
ਅਸੀਂ ਚੱਲਦੇ ਦੇਖੇ ਸੀ।
ਠੀਕ ਹੈ।
ਚੱਲਦੇ ਦੇਖੇ ਕਰਕੇ ਸਾਨੂੰ ਕਰਾਹਾ ਚੰਗਾ ਲੱਗਿਆ, ਤਾਂ ਇਸੇ ਕਰਕੇ ਤੁਹਾਨੂੰ ਆਰਡਰ ਦੇ ਕੇ ਅਸੀਂ ਕਰਾਹਾ ਬਣਾਇਆ। ਕਰਾਹਾ ਬਣਾਉਣ ਤੋਂ ਬਾਅਦ ਅਸੀਂ ਅੱਜ ਲੈਣ ਆਏ ਡਿਲੀਵਰੀ ਵੇਲੇ, ਸਾਨੂੰ ਕਰਾਹਾ ਤੁਹਾਡਾ ਬਹੁਤ ਵਧੀਆ ਲੱਗਿਆ।
ਹਾਂਜੀ, ਠੀਕ ਹੈ ਜੀ।
ਹਾਂ, ਬਹੁਤ ਸਾਨੂੰ ਕੇਰਾ ਜਚਿਆ ਸਾਡੇ ਦਿਲ ਨੂੰ ਕਰਾਹਾ।
ਹਾਂਜੀ ਬਾਈ ਜੀ, ਤੁਹਾਨੂੰ ਕਿਵੇਂ ਲੱਗਿਆ ਜੀ?
ਬਹੁਤ ਵਧੀਆ ਲੱਗਿਆ ਬਾਈ ਜੀ, ਬਣਾਵਟ ਬਣੂਵਟ ਐਨ ਪੂਰਾ ਵਧੀਆ, ਪਿੱਛੋਂ ਮੰਨ ਲਾ ਇੱਕ ਨੰਬਰ ਚੀਜ਼ ਬਣਾਈ ਹੈਗੀ। ਤਾਂ ਹੀ ਅਸੀਂ ਆਪ ਖੁਦ ਦੇਖ ਕੇ ਲੈ ਕੇ ਆਵਾਂਗੇ ਹਨਾ, ਤਾਂ ਕਰਕੇ ਅਸੀਂ ਆਪ ਹੀ ਆਏ ਆਂਗੇ ਲੈਣ।
ਹਾਂਜੀ ਹਾਂਜੀ।
ਵਧੀਆ, ਬਹੁਤ ਵਧੀਆ ਚੀਜ਼ ਬਣਾਈ ਹੈ ਬਾਈ, ਮਨ ਖੁਸ਼ ਹੋ ਗਿਆ।
ਬਾਕੀ ਬਾਈ ਜਿਵੇਂ ਵੀਡੀਓ 'ਚ ਦੇਖਿਆ ਉਵੇਂ ਦੀ ਨਾ ਚੀਜ਼ ਆ ਨਾ ਸੇਮ ਹੀ?
ਹੋਰ ਵੀ ਬਾਈਆਂ ਨੇ। ਹਾਂ, ਜਮਾਂ ਸੇਮ ਬਾਈ, ਉਦੋਂ ਵਧੀਆ ਪੂਰਾ।
ਹਾਂ, ਉਵੇਂ। ਠੀਕ ਹੈ,
ਜੇ ਹੋਰ ਬਾਈਆਂ ਨੇ ਲੈਣਾ ਹੋਵੇ, ਬਾਈਆਂ ਨਾਲ ਸੰਪਰਕ ਕਰੋ, ਬਹੁਤ ਵਧੀਆ ਡੀਲ ਵੀ ਬਾਈਆਂ ਦੀ ਬਹੁਤ ਵਧੀਆ ਹੈਗੀ, ਮੰਨ ਲਓ ਕਿਸੇ ਨੇ ਲੈਣਾ ਹੋਵੇ ਹਨਾ।
ਠੀਕ ਹੈ। ਲਓ, ਬਹੁਤ ਬਹੁਤ ਧੰਨਵਾਦ ਜੀ, ਮਿਹਰਬਾਨੀ ਤੁਸੀਂ
ਓਕੇ ਵੀਰੇ।
ਹਾਂ, ਠੀਕ ਹੈ।
ਪਹੁੰਚੇ। ਲਓ ਵੀ ਮਿੱਤਰੋ, ਸਕਰੀਨ ਤੇ ਚੱਲਦਾ ਨੰਬਰ ਆ, ਕਾਲ ਕਰ ਲਓ ਜਿਹੜੇ ਭਰਾ ਨੂੰ ਕਰਾਹੇ ਦੀ ਲੋੜ ਆ। ਸਤਿ ਸ਼੍ਰੀ ਅਕਾਲ ਜੀ।